ਖਾਣਾ ਕਾਹਦੇ ਵਾਸਤੇ? ਬਾਜਵਾ ਸਾਹਿਬ ਨੂੰ ਪੁੱਛੋ। ਬਾਜਵਾ ਸਾਹਿਬ ਤੇ ਕਿਸੇ ਤਰ੍ਹਾਂ ਨਾ ਵੀ ਖੁਸ਼ ਹੀ ਨਹੀਂ ਹੋ ਸਕਦਾ। ਜਿਹੜੇ ਬੰਦੇ ਨੇ ਆਪਦੀਆਂ ਸਰਕਾਰਾਂ ਫੇਲ ਹੋਈਆਂ ਹੋਣ, ਇਹ ਜੇ ਜ਼ਹਿਰ ਖਾਣ ਜੋਗਾ ਛੱਡਿਆ ਨਹੀਂ ਤਾਂ ਬਾਜਵੇ ਦੀ ਸਰਕਾਰ ਨੇ ਨਹੀਂ ਛੱਡਿਆ ਪਹਿਲੋਂ ਕਾਂਗਰਸ ਨੇ।
ਤੁਸੀਂ ਖੁਸ਼ ਹੋ, ਹਲਕੇ 'ਚ ਕੰਮ ਹੋ ਰਿਹਾ?
ਹਲਕੇ 'ਚ ਸਾਰਾ ਕੁਝ ਹੋ ਰਿਹਾ, ਸਾਰੇ ਕੰਮ ਹੋ ਰਿਹਾ, ਪਬਲਿਕ ਖੁਸ਼ ਆ। ਸਿਰਫ ਇਹ ਪੰਜ ਚਾਰ ਬੰਦੇ ਨਹੀਂ ਗੇ ਖੁਸ਼ ਜਿਹੜੇ
1000 ਰੁਪਏ ਨਹੀਂ ਮੰਗਦੀਆਂ ਮਹਿਲਾਵਾਂ?
ਮੰਗਦੀਆਂ, ਪਰ ਉਹਨਾਂ ਨੂੰ ਪਤਾ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਵੀ ਜਿਹੜਾ ਸਰਕਾਰ ਦਾ ਪਿਛਲੀਆਂ ਸਰਕਾਰਾਂ ਬੁਰਾ ਹਾਲ ਕਰਕੇ ਗਈਆਂ ਆ, ਉਹ ਜਿਉਂ-ਜਿਉਂ ਖਜ਼ਾਨੇ ਭਰਨਗੇ ਤੇ ਉਹਦੇ ਵਿੱਚ ਸਾਰਾ ਕੁਝ ਹੋ ਜਾਣਾ ਆ। ਇਹ ਜਿਹੜਾ ਇੱਕੋ ਦਮ ਆਪਾਂ ਕਿਸੇ ਵੀ ਘਰ ਤੇ ਕੋਈ ਜਾਣੇ, ਨਵਾਂ ਕਿਸੇ ਘਰ 'ਚ ਜਾਂਦੇ ਆ, ਉਹਦੇ 'ਚ ਵੀ ਆਪਾਂ ਨੂੰ ਟਾਈਮ ਲੱਗਦਾ।
ਹੁਣ ਤਾਂ 3 ਸਾਲ ਹੋ ਗਏ।
3 ਸਾਲ ਹੋ ਗਏ, ਫਿਰ ਬਾਹਲਾ ਚਿਰ ਨਹੀਂ ਹੋਇਆ, ਸਾਰਾ ਪੰਜਾਬ ਦਾ ਕੰਮ ਆ।
ਪਰ 4 ਦਿਨ ਹੋਏ ਦਿੱਲੀ 'ਚ ਕਹਿੰਦੇ 2500 ਰੁਪਏ ਦਿਓ ਮਹਿਲਾਵਾਂ ਨੂੰ ਕਹਿੰਦੇ।
ਆਪਾਂ ਨੂੰ ਨਹੀਂ, ਉਹ ਤਾਂ ਸਾਰੇ ਕਹਿੰਦੇ ਆ ਜਦੋਂ ਜਦੋਂ ਕਿਸੇ ਦੀ ਵਾਰੀ ਆਉਂਦੀ ਆ। ਜਿਹੜੇ ਇਹਨਾਂ ਨੇ ਪਿੱਛੇ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਬਾਜਵਾ ਸਾਹਿਬ ਨੂੰ ਪੁੱਛੋ ਵੀ ਉਹ ਤੁਸੀਂ ਕਰਜ਼ਾ ਮਾਫ ਕਰਤਾ ਸੀ? ਬੜਾ ਹੁੱਬਾ ਹਬਾ ਕੇ ਤੁਸੀਂ ਸਾਰੇ ਕਾਰਡ ਭਰੇ ਸੀ ਲੋਕਾਂ ਦੇ, ਉਦੋਂ ਕਿੱਧਰ ਗਏ ਸੀ?
ਉਹਨੇ।
ਉਦੋਂ।